ਸਾਢੇ ਛੇ ਲੱਖ ਦੇ ਲਗਭਗ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦਾ ਪਿੱਟ ਸਿਆਪਾ ਕਰਕੇ ਆਏ ਆ। ਅੱਜ ਅਸੀਂ ਗਿੱਦੜਬਾਹੇ ਦੇ ਸਾਰੇ ਬਾਜ਼ਾਰਾਂ ਦੇ ਵਿੱਚ, ਸਾਰੇ ਚੌਂਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਆਪਣਾ ਰੋਸ ਜ਼ਾਹਰ ਕੀਤਾ। ਅਸੀਂ ਲੋਕਾਂ ਨੂੰ ਇਹ ਦੱਸਣ ਆਏ ਆ, ਲੋਕੋ, ਇਹ ਸਰਕਾਰ ਨੇ ਦੂਸਰੀਆਂ ਸਰਕਾਰਾਂ ਨਾਲੋਂ ਵੀ ਹੱਦ ਕਰ ਦਿੱਤੀ ਹੈ। ਸਾਡੇ ਮੁਲਾਜ਼ਮਾਂ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ ਦੱਬੀ ਬੈਠੇ ਆ। ਨਵੇਂ ਮੁਲਾਜ਼ਮਾਂ ਨੂੰ ਐਲਾਨ ਕਰਕੇ ਪੈਨਸ਼ਨ ਲਗਾ ਦਿੱਤੀ ਹੈ। ਵੱਡੇ ਵੱਡੇ ਇਸ਼ਤਿਹਾਰ ਲਾ ਦਿੱਤੇ, ਝੂਠ ਬੋਲਿਆ, ਖਜ਼ਾਨੇ ਦਾ ਪੈਸਾ ਬਰਬਾਦ ਕੀਤਾ ਵੀ ਅਸੀਂ ਲੋਕੋ ਤੁਹਾਡੇ ਬੱਚਿਆਂ ਨੂੰ ਨਵੀਂ ਪੈਨਸ਼ਨ ਨੂੰ ਬੰਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ। ਬਿਲਕੁਲ ਕੋਰਾ ਝੂਠ ਹੈ। ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਆਸ ਹੁੰਦੀ ਹੈ ਸਰਕਾਰਾਂ ਤੋਂ, ਪਰ ਇਹ ਸਰਕਾਰ ਨੇ ਇੱਕ ਵੀ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਇਸੇ ਤਰ੍ਹਾਂ ਹੀ ਦੂਜੀਆਂ ਮੰਗਾਂ ਸਾਡੀਆਂ ਛੇ ਸੱਤ ਮੰਗਾਂ ਜਿਹੜੀਆਂ ਅਕਾਲੀ ਸਰਕਾਰ ਤੋਂ ਕਾਂਗਰਸ ਸਰਕਾਰ ਦੇ ਵਾਇਆ ਹੋ ਕੇ ਅੱਜ ਵੀ ਸਾਡੀਆਂ ਉਹ ਪੈਂਡਿੰਗ ਪਈਆਂ ਨੇ। ਜਿਉਂ ਦਾ ਤਿਉਂ ਮੰਗ ਪੱਤਰ ਆ ਸਾਡਾ ਇਹਨਾਂ ਇਹਦੇ ਵਿੱਚ ਕਸੂਰ ਲੋਕਾਂ ਦਾ। ਕਿਉਂ? ਕਿਉਂਕਿ ਖਲੀਲ ਜਿਬਰਾਨ ਨੇ ਲਿਖਿਆ, ਤਰਸ ਕਰੋ ਉਸ ਤੇ ਜਿਹੜੀ ਨਵੇਂ ਸ਼ਾਸਕਾਂ ਦਾ ਗੱਜ ਵੱਜ ਕੇ ਸਵਾਗਤ ਕਰਦੀ ਆ ਤੇ ਜਾਣ ਲੱਗਿਆ ਤੇ ਉਹਨਾਂ ਤੇ ਆਵਾਜ਼ਾਂ ਕੱਸਦੀ ਆ ਤਾਂ ਕਿ ਆਉਣ ਵਾਲੇ ਦੀਆਂ ਤੂਤੀਆਂ ਵਜਾਈਆਂ ਜਾ ਸਕਣ। ਇਸ ਕਰਕੇ ਸਾਨੂੰ ਸੁਚੇਤ ਹੋਣਾ ਪਊਗਾ। ਦੇਸ਼ ਦੀ ਵਿਧਾਨ ਸਭਾ, ਦੇਸ਼ ਦੀ ਲੋਕ ਸਭਾ ਦੇ ਵਿੱਚ ਕੋਈ ਵੀ ਲੋਕ ਪੱਖੀ ਕਾਨੂੰਨ ਪਾਸ ਨਹੀਂ ਹੋਇਆ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਜਾਂਦਾ ਹੋਵੇ, ਬੇਸ਼ੱਕ ਉਹਦਾ ਨਾਮ ਨਹੀਂ ਹੋਣਾ, ਕਿਉਂਕਿ ਇਸ ਸਿਸਟਮ ਨੇ ਸਾਡਾ ਦਿਨੋਂ ਦਿਨ ਜਿਉਣਾ ਹਰਾਮ ਕਰ ਦਿੱਤਾ। ਕਿਸੇ ਕਵੀ ਨੇ ਲਿਖਿਆ, ਇਹ ਦੇਸ਼ ਆਪਣਾ ਨਾ ਘਰ ਆਪਣਾ, ਇਹ ਕੈਸਾ ਇਨਕਲਾਬ ਆਇਆ, ਜਦੋਂ ਵੀ ਬਦਲਿਆ ਮੌਸਮ ਉਹ ਪਹਿਲਾਂ ਤੋਂ ਖਰਾਬ ਆਇਆ। ਇਸ ਕਰਕੇ ਕੱਲ੍ਹ ਵਾਲਾ ਦਿਨ ਸਾਡਾ ਹੋਰ ਨਾ ਖਰਾਬ ਹੋਵੇ। ਅਸੀਂ ਆਓ ਬੰਦ ਦਰਵਾਜ਼ਿਆਂ, ਨੇਰ ਕੋਠੜੀਆਂ ਵਿੱਚੋਂ ਬਾਹਰ ਸੜਕ ਉੱਤੇ ਜਲੂਸ ਵਿੱਚ ਤੇ ਯੁੱਧ ਵਿੱਚ ਤੁਹਾਡੇ ਸ਼ਾਮਲ ਹੋਣ ਦੇ ਦਿਲ ਦਿਨ ਆ ਗਏ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ। ਹੁਣ ਦੇ ਵਿੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਆਪਣਾ ਦੁੱਖ ਦਰਦ ਦੱਸਣ ਆਏ ਆ। ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣ ਹੋ ਰਹੀ ਆ। ਚਾਰੋਂ ਹਲਕਿਆਂ ਦੇ ਵਿੱਚ ਸਾਢੇ ਛੇ ਲੱਖ ਦੇ ਲਗਭਗ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦਾ ਪਿੱਟ ਸਿਆਪਾ ਕਰਕੇ ਆਏ ਆ। ਅੱਜ ਅਸੀਂ ਗਿੱਦੜਬਾਹੇ ਦੇ ਸਾਰੇ ਬਾਜ਼ਾਰਾਂ ਦੇ ਵਿੱਚ, ਸਾਰੇ ਚੌਂਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਆਪਣਾ ਰੋਸ ਜ਼ਾਹਰ ਕੀਤਾ। ਅਸੀਂ ਲੋਕਾਂ ਨੂੰ ਇਹ ਦੱਸਣ ਆਏ ਆ, ਲੋਕੋ, ਇਹ ਸਰਕਾਰ ਨੇ ਦੂਸਰੀਆਂ ਸਰਕਾਰਾਂ ਨਾਲੋਂ ਵੀ ਹੱਦ ਕਰ ਦਿੱਤੀ ਹੈ।